ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡਾ ਇਮੀਗ੍ਰੇਸ਼ਨ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਐਕਸਪ੍ਰੈਸ ਐਂਟਰੀ ਡਰਾ ਖਾਸ ਤੌਰ ਉੱਤੇ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਉਂਦਾ ਹੈ, ਜਿਹਦੇ ਵਿੱਚ ਚਾਰ ਸੌ ਸੋਲਾਂ ਅੰਕ ਉੱਤੇ ਸੈੱਟ ਕੀਤੇ ਗਏ ਵਿਆਪਕ ranking system cut off score ਦੇ ਨਾਲ ਛੇ ਹਜ਼ਾਰ ਅਰਜ਼ੀ ਦੇਣ ਦੇ ਲਈ ਭੇਜੇ ਗਏ ਨੇ। ਚਾਰ ਸੌ ਸੋਲਾਂ ਜਾਂ ਇਸ ਤੋਂ ਵੱਧ ਦੇ ਸੀ ਆਰ ਐਸ ਵਾਲੇ ਬਿਨੈਕਾਰਾਂ ਨੂੰ ਸੱਦਾ ਦਿੱਤਾ ਗਿਆ ਹੈ, ਜੋ ਕਿ ਅੱਠ ਸਤੰਬਰ ਦੋ ਹਜ਼ਾਰ ਪੱਚੀ ਨੂੰ ਜਾਂ ਇਸ ਤੋਂ ਪਹਿਲਾਂ ਜਮ੍ਹਾਂ ਕਰਵਾਏ ਗਏ ਪ੍ਰੋਫਾਈਲਾਂ ਦੇ ਲਈ ਟਾਈ ਬ੍ਰੇਕਿੰਗ ਨਿਯਮ ਦੇ ਅਧੀਨ ਸੀ।
ਕੈਨੇਡਾ ਨੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਕੁੱਲ ਇਕਿਆਸੀ ਹਜ਼ਾਰ ਚਾਰ ਸੌ ਪਚਾਸੀ ਆਈਟੀਏ ਜਾਰੀ ਕੀਤੇ ਨੇ, ਜਿਨ੍ਹਾਂ ਦੇ ਵਿੱਚ ਛੱਤੀ ਹਜ਼ਾਰ ਫ੍ਰੈਂਚ ਭਾਸ਼ਾ ਸ਼੍ਰੇਣੀ ਦੇ ਤਹਿਤ ਜਾਰੀ ਕੀਤੇ ਗਏ ਨੇ। ਇਸ ਦੇ ਮੁਕਾਬਲੇ I R C C ਨੇ ਦੋ ਹਜ਼ਾਰ ਚੌਵੀ ਦੇ ਵਿੱਚ ਅਠਾਨਵੇਂ ਹਜ਼ਾਰ ਨੌਂ ਸੌ ਤਿੰਨ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਲੱਖ ਦਸ ਹਜ਼ਾਰ ਦੋ ਸੌ ਛਿਆਹਠ ਆਈਟੀਏ ਜਾਰੀ ਕੀਤੇ ਸੀ। ਇਸ ਦੌਰ ਦੀ ਇੱਕ ਮਹੱਤਵਪੂਰਨ ਵਿਸ਼ੇਸ਼ਤਾ ਚਾਰ ਸੌ ਸੋਲਾਂ ਦਾ C R S cut off ਹੈ, ਜੋ ਕਿ ਕਈ ਹੋਰ ਸ਼੍ਰੇਣੀ ਆਧਾਰਿਤ ਸੱਦੇ ਦੌਰਾਂ ਦੇ ਮੁਕਾਬਲੇ ਕਾਫੀ ਘੱਟ ਹੈ। ਇਹ ਨਾ ਸਿਰਫ ਡਰਾਅ ਦੀ ਸ਼੍ਰੇਣੀ ਵਿੱਚ ਵਿਸ਼ੇਸ਼ ਪ੍ਰਕਿਰਤੀ ਨੂੰ ਦਰਸਾਉਂਦਾ ਹੈ, ਬਲਕਿ ਫਰਾਂਸੀਸੀ ਮੁਹਾਰਤ ਵਾਲੇ ਉਮੀਦਵਾਰਾਂ ਦੇ ਲਈ ਮੌਕੇ ਦੀ ਇੱਕ ਖਿੜਕੀ ਦਾ ਸੁਝਾਅ ਵੀ ਦਿੰਦਾ ਹੈ, ਜਿਨ੍ਹਾਂ ਦੇ ਸਮੁੱਚੇ ਸੀ ਆਰ ਐਸ ਸਕੋਰ ਘੱਟ ਹੋ ਸਕਦੇ ਨੇ। ਅਗਸਤ ਦੋ ਹਜ਼ਾਰ ਪੱਚੀ ਤੋਂ ਫ੍ਰੈਂਚ ਭਾਸ਼ਾ ਮੁਹਾਰਤ ਸ਼੍ਰੇਣੀ ਦੇ ਵਿੱਚ C R S cut off ਦੇ ਵਿੱਚ ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਗਿਆ ਹੈ, ਜਿਸ ਦੇ ਨਾਲ ਇਹ ਧਾਰਾ ਯੋਗਤਾ ਪ੍ਰਾਪਤ ਉਮੀਦਵਾਰਾਂ ਦੇ ਲਈ ਵਧੇਰੇ ਪਹੁੰਚਯੋਗ ਬਣ ਗਈ ਹੈ। ਦਸ ਅਗਸਤ ਵਿੱਚ ਚਾਰ ਸੌ ਇਕਿਆਸੀ ਦੇ ਸਿਖਰ ਤੋਂ ਬਾਅਦ ਕੱਟ ਆਫ ਲਗਾਤਾਰ ਹੇਠਾਂ ਵੱਲ ਵਧਿਆ ਹੈ। ਸਤੰਬਰ ਦੇ ਵਿੱਚ ਚਾਰ ਸੌ ਛਿਆਲੀ ਤੇ ਫਿਰ ਚਾਰ ਸੌ ਬੱਤੀ ਅਤੇ ਹੁਣ ਚਾਰ ਸੌ ਸੋਲਾਂ ਹੋ ਗਿਆ ਹੈ। ਇਹ I R C C ਦੁਆਰਾ ਫ੍ਰੈਂਚ ਮੁਹਾਰਤ ਵਾਲੇ ਹੋਰ ਉਮੀਦਵਾਰਾਂ ਨੂੰ ਸੱਦਾ ਦੇਣ ਦੇ ਲਈ ਇੱਕ ਰਣਨੀਤਿਕ ਖਿੱਚ ਨੂੰ ਦਰਸਾਉਂਦਾ ਹੈ, ਪਰ ਹੋਰ ਧਾਰਾਵਾਂ ਦੇ ਮੁਕਾਬਲੇ ਕੁਝ ਹੱਦ ਤੱਕ ਢਿੱਲੀ ਸੀ ਆਰ ਐਸ ਸੀਮਾਵਾਂ ਦੇ ਨਾਲ ਹੈ। ਹਫ਼ਤੇ ਦਾ ਇਹ ਤਾਜ਼ਾ ਡਰਾਅ ਦੀ ਗੱਲ ਕੀਤੀ ਜਾਵੇ ਤਾਂ ਕੈਨੇਡਾ ਵਿੱਚ ਘਰ ਬਣਾਉਣ ਦੀ ਇੱਛਾ ਰੱਖਣ ਵਾਲੇ ਫ੍ਰੈਂਚ ਬੋਲਣ ਵਾਲੇ ਹੁਨਰਮੰਦ ਕਾਮਿਆਂ ਦੇ ਲਈ ਇੱਕ ਮਹੱਤਵਪੂਰਨ ਪਲ ਹੈ। ਛੇ ਹਜ਼ਾਰ ਆਈਟੀਏ ਅਤੇ ਸਿਰਫ ਚਾਰ ਸੌ ਸੋਲਾਂ ਦੇ ਕੱਟ ਆਫ ਦੇ ਨਾਲ ਇਸ ਸ਼੍ਰੇਣੀ ਵਿੱਚ ਬਾਰ ਬਹੁਤ ਸਾਰੇ ਲੋਕਾਂ ਦੀ ਉਮੀਦ ਨਾਲੋਂ ਵਧੇਰੇ ਪਹੁੰਚਯੋਗ ਹੈ। ਜਿਨ੍ਹਾਂ ਲੋਕਾਂ ਦੇ ਕੋਲ ਫ੍ਰੈਂਚ ਟੈਸਟ ਦੇ ਵਧੀਆ ਨਤੀਜੇ ਨੇ ਅਤੇ ਪੂਲ ਦੇ ਵਿੱਚ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਹੈ, ਉਹਨਾਂ ਲਈ ਇਹ ਕੈਨੇਡੀਅਨ ਸਥਾਈ ਨਿਵਾਸ ਲਈ ਇੱਕ ਅਰਥਪੂਰਨ ਰਸਤਾ ਖੁੱਲ੍ਹਦਾ ਹੈ। ਹਜੇ ਵੀ ਤਿਆਰੀ ਕਰ ਰਹੇ ਉਮੀਦਵਾਰਾਂ ਦੇ ਲਈ ਸੀ ਆਰ ਐਸ ਥ੍ਰੈਸ਼ਹੋਲਡ ਨੂੰ ਘਟਾਉਣ ਦਾ ਰੁਝਾਨ ਸੁਝਾਅ ਦਿੰਦਾ ਹੈ ਕਿ ਸਮੇਂ ਸਿਰ ਤਿਆਰੀ ਅਤੇ ਪ੍ਰੋਫਾਈਲ ਅਨੁਕੂਲਤਾ ਭਵਿੱਖ ਦੇ ਡਰਾਅ ਦੇ ਵਿੱਚ ਲਾਭਦਾਇਕ ਹੋ ਸਕਦੀ ਹੈ। ਜੇਕਰ ਤੁਸੀਂ ਜਾਂ ਤੁਹਾਡਾ ਕੋਈ ਜਾਣਕਾਰ ਫ੍ਰੈਂਚ ਭਾਸ਼ਾ ਮੁਹਾਰਤ ਦੀ ਜ਼ਰੂਰਤ ਨੂੰ ਪੂਰਾ ਕਰਦਾ ਹੈ ਅਤੇ ਉਸ ਦਾ ਸੀ ਆਰ ਐਸ ਚਾਰ ਸੌ ਸੋਲਾਂ ਦੇ ਨੇੜੇ ਤੇੜੇ ਜਾਂ ਫਿਰ ਇਸ ਤੋਂ ਉੱਤੇ ਹੁੰਦਾ ਹੈ, ਤਾਂ ਹੁਣ ਸਮਾਂ ਹੈ ਕਿ ਤੁਸੀਂ ਆਪਣੀ ਪ੍ਰੋਫਾਈਲ ਤਿਆਰ ਰੱਖੋ ਅਤੇ ਦਸਤਾਵੇਜ਼ ਨੂੰ ਅਪ ਟੂ ਡੇਟ ਰੱਖੋ।
ਕੈਨੇਡਾ ਇਮੀਗ੍ਰੇਸ਼ਨ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਐਕਸਪ੍ਰੈਸ ਐਂਟਰੀ ਡਰਾ ਖਾਸ ਤੌਰ ਉੱਤੇ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਉਂਦਾ ਹੈ, ਜਿਹਦੇ ਵਿੱਚ ਚਾਰ ਸੌ ਸੋਲਾਂ ਅੰਕ ਉੱਤੇ ਸੈੱਟ ਕੀਤੇ ਗਏ ਵਿਆਪਕ ranking system cut off score ਦੇ ਨਾਲ ਛੇ ਹਜ਼ਾਰ ਅਰਜ਼ੀ ਦੇਣ ਦੇ ਲਈ ਭੇਜੇ ਗਏ ਨੇ।
ਚਾਰ ਸੌ ਸੋਲਾਂ ਜਾਂ ਇਸ ਤੋਂ ਵੱਧ ਦੇ ਸੀ ਆਰ ਐਸ ਵਾਲੇ ਬਿਨੈਕਾਰਾਂ ਨੂੰ ਸੱਦਾ ਦਿੱਤਾ ਗਿਆ ਹੈ, ਜੋ ਕਿ ਅੱਠ ਸਤੰਬਰ ਦੋ ਹਜ਼ਾਰ ਪੱਚੀ ਨੂੰ ਜਾਂ ਇਸ ਤੋਂ ਪਹਿਲਾਂ ਜਮ੍ਹਾਂ ਕਰਵਾਏ ਗਏ ਪ੍ਰੋਫਾਈਲਾਂ ਦੇ ਲਈ ਟਾਈ ਬ੍ਰੇਕਿੰਗ ਨਿਯਮ ਦੇ ਅਧੀਨ ਸੀ।
ਕੈਨੇਡਾ ਨੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਕੁੱਲ ਇਕਿਆਸੀ ਹਜ਼ਾਰ ਚਾਰ ਸੌ ਪਚਾਸੀ ਆਈਟੀਏ ਜਾਰੀ ਕੀਤੇ ਨੇ, ਜਿਨ੍ਹਾਂ ਦੇ ਵਿੱਚ ਛੱਤੀ ਹਜ਼ਾਰ ਫ੍ਰੈਂਚ ਭਾਸ਼ਾ ਸ਼੍ਰੇਣੀ ਦੇ ਤਹਿਤ ਜਾਰੀ ਕੀਤੇ ਗਏ ਨੇ। ਇਸ ਦੇ ਮੁਕਾਬਲੇ ਆਈਆਰਸੀਸੀ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਅਠਾਨਵੇਂ ਹਜ਼ਾਰ ਨੌਂ ਸੌ ਤਿੰਨ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਲੱਖ ਦਸ ਹਜ਼ਾਰ ਦੋ ਸੌ ਛਿਆਹਠ ਆਈਟੀਏ ਜਾਰੀ ਕੀਤੇ ਸੀ। ਇਸ ਦੌਰ ਦੀ ਇੱਕ ਮਹੱਤਵਪੂਰਨ ਵਿਸ਼ੇਸ਼ਤਾ ਚਾਰ ਸੌ ਸੋਲਾਂ ਦਾ ਸੀਆਰਐਸ ਕੱਟ ਆਫ ਹੈ, ਜੋ ਕਿ ਕਈ ਹੋਰ ਸ਼੍ਰੇਣੀ ਆਧਾਰਿਤ ਸੱਦੇ ਦੌਰਾਂ ਦੇ ਮੁਕਾਬਲੇ ਕਾਫੀ ਘੱਟ ਹੈ। ਇਹ ਨਾ ਸਿਰਫ ਡਰਾਅ ਦੀ ਸ਼੍ਰੇਣੀ ਵਿੱਚ ਵਿਸ਼ੇਸ਼ ਪ੍ਰਕਿਰਤੀ ਨੂੰ ਦਰਸਾਉਂਦਾ ਹੈ, ਬਲਕਿ ਫਰਾਂਸੀਸੀ ਮੁਹਾਰਤ ਵਾਲੇ ਉਮੀਦਵਾਰਾਂ ਦੇ ਲਈ ਮੌਕੇ ਦੀ ਇੱਕ ਖਿੜਕੀ ਦਾ ਸੁਝਾਅ ਵੀ ਦਿੰਦਾ ਹੈ, ਜਿਨ੍ਹਾਂ ਦੇ ਸਮੁੱਚੇ ਸੀਆਰਐਸ ਸਕੋਰ ਘੱਟ ਹੋ ਸਕਦੇ ਨੇ। ਅਗਸਤ ਦੋ ਹਜ਼ਾਰ ਪੱਚੀ ਤੋਂ ਫ੍ਰੈਂਚ ਭਾਸ਼ਾ ਮੁਹਾਰਤ ਸ਼੍ਰੇਣੀ ਦੇ ਵਿੱਚ ਸੀਆਰਐਸ ਕੱਟ ਆਫ ਦੇ ਵਿੱਚ ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਗਿਆ, ਜਿਸ ਦੇ ਨਾਲ ਇਹ ਧਾਰਾ ਯੋਗਤਾ ਪ੍ਰਾਪਤ ਉਮੀਦਵਾਰਾਂ ਦੇ ਲਈ ਵਧੇਰੇ ਪਹੁੰਚਯੋਗ ਬਣ ਗਈ ਹੈ। ਦਸ ਅਗਸਤ ਵਿੱਚ ਚਾਰ ਸੌ ਇਕਿਆਸੀ ਦੇ ਸਿਖਰ ਤੋਂ ਬਾਅਦ ਕੱਟ ਆਫ ਲਗਾਤਾਰ ਹੇਠਾਂ ਵੱਲ ਵਧਿਆ। ਸਤੰਬਰ ਦੇ ਵਿੱਚ ਚਾਰ ਸੌ ਛਿਆਲੀ ਤੇ ਫਿਰ ਚਾਰ ਸੌ ਬੱਤੀ ਅਤੇ ਹੁਣ ਚਾਰ ਸੌ ਸੋਲਾਂ ਹੋ ਗਿਆ। ਇਹ ਆਈਆਰਸੀਸੀ ਦੁਆਰਾ ਫ੍ਰੈਂਚ ਮੁਹਾਰਤ ਵਾਲੇ ਹੋਰ ਉਮੀਦਵਾਰਾਂ ਨੂੰ ਸੱਦਾ ਦੇਣ ਦੇ ਲਈ ਇੱਕ ਰਣਨੀਤਿਕ ਖਿੱਚ ਨੂੰ ਦਰਸਾਉਂਦਾ ਹੈ, ਪਰ ਹੋਰ ਧਾਰਾਵਾਂ ਦੇ ਮੁਕਾਬਲੇ ਕੁਝ ਹੱਦ ਤੱਕ ਢਿੱਲੀ ਸੀਆਰਐਸ ਸੀਮਾਵਾਂ ਦੇ ਨਾਲ ਹੈ। ਹਫ਼ਤੇ ਦਾ ਇਹ ਤਾਜ਼ਾ ਡਰਾਅ ਦੀ ਗੱਲ ਕੀਤੀ ਜਾਵੇ ਤਾਂ ਕੈਨੇਡਾ ਵਿੱਚ ਘਰ ਬਣਾਉਣ ਦੀ ਇੱਛਾ ਰੱਖਣ ਵਾਲੇ ਫ੍ਰੈਂਚ ਬੋਲਣ ਵਾਲੇ ਹੁਨਰਮੰਦ ਕਾਮਿਆਂ ਦੇ ਲਈ ਇੱਕ ਮਹੱਤਵਪੂਰਨ ਪਲ ਹੈ। ਛੇ ਹਜ਼ਾਰ ਆਈਟੀਏ ਅਤੇ ਸਿਰਫ ਚਾਰ ਸੌ ਸੋਲਾਂ ਦੇ ਕੱਟ ਆਫ ਦੇ ਨਾਲ ਇਸ ਸ਼੍ਰੇਣੀ ਵਿੱਚ ਬਾਰ ਬਹੁਤ ਸਾਰੇ ਲੋਕਾਂ ਦੀ ਉਮੀਦ ਨਾਲੋਂ ਵਧੇਰੇ ਪਹੁੰਚਯੋਗ ਹੈ। ਜਿਨ੍ਹਾਂ ਲੋਕਾਂ ਦੇ ਕੋਲ ਫ੍ਰੈਂਚ ਟੈਸਟ ਦੇ ਵਧੀਆ ਨਤੀਜੇ ਨੇ ਅਤੇ ਪੂਲ ਦੇ ਵਿੱਚ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਹੈ, ਉਹਨਾਂ ਲਈ ਇਹ ਕੈਨੇਡੀਅਨ ਸਥਾਈ ਨਿਵਾਸ ਲਈ ਇੱਕ ਅਰਥਪੂਰਨ ਰਸਤਾ ਖੁੱਲ੍ਹਦਾ ਹੈ। ਹਜੇ ਵੀ ਤਿਆਰੀ ਕਰ ਰਹੇ ਉਮੀਦਵਾਰਾਂ ਦੇ ਲਈ ਸੀਆਰਐਸ ਥ੍ਰੈਸ਼ਹੋਲਡ ਨੂੰ ਘਟਾਉਣ ਦਾ ਰੁਝਾਨ ਸੁਝਾਅ ਦਿੰਦਾ ਹੈ ਕਿ ਸਮੇਂ ਸਿਰ ਤਿਆਰੀ ਅਤੇ ਪ੍ਰੋਫਾਈਲ ਅਨੁਕੂਲਤਾ ਭਵਿੱਖ ਦੇ ਡਰਾਅ ਦੇ ਵਿੱਚ ਲਾਭਦਾਇਕ ਹੋ ਸਕਦੀ ਹੈ। ਜੇਕਰ ਤੁਸੀਂ ਜਾਂ ਤੁਹਾਡਾ ਕੋਈ ਜਾਣਕਾਰ ਫ੍ਰੈਂਚ ਭਾਸ਼ਾ ਮੁਹਾਰਤ ਦੀ ਜ਼ਰੂਰਤ ਨੂੰ ਪੂਰਾ ਕਰਦਾ ਹੈ ਅਤੇ ਉਸ ਦਾ ਸੀਆਰਐਸ ਚਾਰ ਸੌ ਸੋਲਾਂ ਦੇ ਨੇੜੇ ਤੇੜੇ ਜਾਂ ਫਿਰ ਇਸ ਤੋਂ ਉੱਤੇ ਹੁੰਦਾ ਹੈ, ਤਾਂ ਹੁਣ ਸਮਾਂ ਹੈ ਕਿ ਤੁਸੀਂ ਆਪਣੀ ਪ੍ਰੋਫਾਈਲ ਤਿਆਰ ਰੱਖੋ ਅਤੇ ਦਸਤਾਵੇਜ਼ ਨੂੰ ਅਪ ਟੂ ਡੇਟ ਰੱਖੋ।
ਕੈਨੇਡਾ ਇਮੀਗ੍ਰੇਸ਼ਨ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਐਕਸਪ੍ਰੈਸ ਐਂਟਰੀ ਡਰਾ ਖਾਸ ਤੌਰ ਉੱਤੇ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਉਂਦਾ ਹੈ, ਜਿਹਦੇ ਵਿੱਚ ਚਾਰ ਸੌ ਸੋਲਾਂ ਅੰਕ ਉੱਤੇ ਸੈੱਟ ਕੀਤੇ ਗਏ ਵਿਆਪਕ ranking system cut off score ਦੇ ਨਾਲ ਛੇ ਹਜ਼ਾਰ ਅਰਜ਼ੀ ਦੇਣ ਦੇ ਲਈ ਭੇਜੇ ਗਏ ਨੇ। ਚਾਰ ਸੌ ਸੋਲਾਂ ਜਾਂ ਇਸ ਤੋਂ ਵੱਧ ਦੇ ਸੀ ਆਰ ਐਸ ਵਾਲੇ ਬਿਨੈਕਾਰਾਂ ਨੂੰ ਸੱਦਾ ਦਿੱਤਾ ਗਿਆ ਹੈ, ਜੋ ਕਿ ਅੱਠ ਸਤੰਬਰ ਦੋ ਹਜ਼ਾਰ ਪੱਚੀ ਨੂੰ ਜਾਂ ਇਸ ਤੋਂ ਪਹਿਲਾਂ ਜਮ੍ਹਾਂ ਕਰਵਾਏ ਗਏ ਪ੍ਰੋਫਾਈਲਾਂ ਦੇ ਲਈ ਟਾਈ ਬ੍ਰੇਕਿੰਗ ਨਿਯਮ ਦੇ ਅਧੀਨ ਸੀ।
ਕੈਨੇਡਾ ਨੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਕੁੱਲ ਇਕਿਆਸੀ ਹਜ਼ਾਰ ਚਾਰ ਸੌ ਪਚਾਸੀ ਆਈਟੀਏ ਜਾਰੀ ਕੀਤੇ ਨੇ, ਜਿਨ੍ਹਾਂ ਦੇ ਵਿੱਚ ਛੱਤੀ ਹਜ਼ਾਰ ਫ੍ਰੈਂਚ ਭਾਸ਼ਾ ਸ਼੍ਰੇਣੀ ਦੇ ਤਹਿਤ ਜਾਰੀ ਕੀਤੇ ਗਏ ਨੇ। ਇਸ ਦੇ ਮੁਕਾਬਲੇ ਆਈਆਰਸੀਸੀ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਅਠਾਨਵੇਂ ਹਜ਼ਾਰ ਨੌਂ ਸੌ ਤਿੰਨ ਅਤੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਲੱਖ ਦਸ ਹਜ਼ਾਰ ਦੋ ਸੌ ਛਿਆਹਠ ਆਈਟੀਏ ਜਾਰੀ ਕੀਤੇ ਸੀ। ਇਸ ਦੌਰ ਦੀ ਇੱਕ ਮਹੱਤਵਪੂਰਨ ਵਿਸ਼ੇਸ਼ਤਾ ਚਾਰ ਸੌ ਸੋਲਾਂ ਦਾ ਸੀਆਰਐਸ ਕੱਟ ਆਫ ਹੈ, ਜੋ ਕਿ ਕਈ ਹੋਰ ਸ਼੍ਰੇਣੀ ਆਧਾਰਿਤ ਸੱਦੇ ਦੌਰਾਂ ਦੇ ਮੁਕਾਬਲੇ ਕਾਫੀ ਘੱਟ ਹੈ। ਇਹ ਨਾ ਸਿਰਫ ਡਰਾਅ ਦੀ ਸ਼੍ਰੇਣੀ ਵਿੱਚ ਵਿਸ਼ੇਸ਼ ਪ੍ਰਕਿਰਤੀ ਨੂੰ ਦਰਸਾਉਂਦਾ ਹੈ, ਬਲਕਿ ਫਰਾਂਸੀਸੀ ਮੁਹਾਰਤ ਵਾਲੇ ਉਮੀਦਵਾਰਾਂ ਦੇ ਲਈ ਮੌਕੇ ਦੀ ਇੱਕ ਖਿੜਕੀ ਦਾ ਸੁਝਾਅ ਵੀ ਦਿੰਦਾ ਹੈ, ਜਿਨ੍ਹਾਂ ਦੇ ਸਮੁੱਚੇ ਸੀਆਰਐਸ ਸਕੋਰ ਘੱਟ ਹੋ ਸਕਦੇ ਨੇ। ਅਗਸਤ ਦੋ ਹਜ਼ਾਰ ਪੱਚੀ ਤੋਂ ਫ੍ਰੈਂਚ ਭਾਸ਼ਾ ਮੁਹਾਰਤ ਸ਼੍ਰੇਣੀ ਦੇ ਵਿੱਚ ਸੀਆਰਐਸ ਕੱਟ ਆਫ ਦੇ ਵਿੱਚ ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਗਿਆ, ਜਿਸ ਦੇ ਨਾਲ ਇਹ ਧਾਰਾ ਯੋਗਤਾ ਪ੍ਰਾਪਤ ਉਮੀਦਵਾਰਾਂ ਦੇ ਲਈ ਵਧੇਰੇ ਪਹੁੰਚਯੋਗ ਬਣ ਗਈ ਹੈ। ਦਸ ਅਗਸਤ ਵਿੱਚ ਚਾਰ ਸੌ ਇਕਿਆਸੀ ਦੇ ਸਿਖਰ ਤੋਂ ਬਾਅਦ ਕੱਟ ਆਫ ਲਗਾਤਾਰ ਹੇਠਾਂ ਵੱਲ ਵਧਿਆ। ਸਤੰਬਰ ਦੇ ਵਿੱਚ ਚਾਰ ਸੌ ਛਿਆਲੀ ਤੇ ਫਿਰ ਚਾਰ ਸੌ ਬੱਤੀ ਅਤੇ ਹੁਣ ਚਾਰ ਸੌ ਸੋਲਾਂ ਹੋ ਗਿਆ। ਇਹ ਆਈਆਰਸੀਸੀ ਦੁਆਰਾ ਫ੍ਰੈਂਚ ਮੁਹਾਰਤ ਵਾਲੇ ਹੋਰ ਉਮੀਦਵਾਰਾਂ ਨੂੰ ਸੱਦਾ ਦੇਣ ਦੇ ਲਈ ਇੱਕ ਰਣਨੀਤਿਕ ਖਿੱਚ ਨੂੰ ਦਰਸਾਉਂਦਾ ਹੈ, ਪਰ ਹੋਰ ਧਾਰਾਵਾਂ ਦੇ ਮੁਕਾਬਲੇ ਕੁਝ ਹੱਦ ਤੱਕ ਢਿੱਲੀ ਸੀਆਰਐਸ ਸੀਮਾਵਾਂ ਦੇ ਨਾਲ ਹੈ। ਹਫ਼ਤੇ ਦਾ ਇਹ ਤਾਜ਼ਾ ਡਰਾਅ ਦੀ ਗੱਲ ਕੀਤੀ ਜਾਵੇ ਤਾਂ ਕੈਨੇਡਾ ਵਿੱਚ ਘਰ ਬਣਾਉਣ ਦੀ ਇੱਛਾ ਰੱਖਣ ਵਾਲੇ ਫ੍ਰੈਂਚ ਬੋਲਣ ਵਾਲੇ ਹੁਨਰਮੰਦ ਕਾਮਿਆਂ ਦੇ ਲਈ ਇੱਕ ਮਹੱਤਵਪੂਰਨ ਪਲ ਹੈ। ਛੇ ਹਜ਼ਾਰ ਆਈਟੀਏ ਅਤੇ ਸਿਰਫ ਚਾਰ ਸੌ ਸੋਲਾਂ ਦੇ ਕੱਟ ਆਫ ਦੇ ਨਾਲ ਇਸ ਸ਼੍ਰੇਣੀ ਵਿੱਚ ਬਾਰ ਬਹੁਤ ਸਾਰੇ ਲੋਕਾਂ ਦੀ ਉਮੀਦ ਨਾਲੋਂ ਵਧੇਰੇ ਪਹੁੰਚਯੋਗ ਹੈ। ਜਿਨ੍ਹਾਂ ਲੋਕਾਂ ਦੇ ਕੋਲ ਫ੍ਰੈਂਚ ਟੈਸਟ ਦੇ ਵਧੀਆ ਨਤੀਜੇ ਨੇ ਅਤੇ ਪੂਲ ਦੇ ਵਿੱਚ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਹੈ, ਉਹਨਾਂ ਲਈ ਇਹ ਕੈਨੇਡੀਅਨ ਸਥਾਈ ਨਿਵਾਸੀ ਲਈ ਇੱਕ ਅਰਥਪੂਰਨ ਰਸਤਾ ਖੁੱਲ੍ਹਦਾ ਹੈ। ਹਜੇ ਵੀ ਤਿਆਰੀ ਕਰ ਰਹੇ ਉਮੀਦਵਾਰਾਂ ਦੇ ਲਈ ਸੀਆਰਐਸ ਥ੍ਰੈਸ਼ਹੋਲਡ ਨੂੰ ਘਟਾਉਣ ਦਾ ਰੁਝਾਨ ਸੁਝਾਅ ਦਿੰਦਾ ਹੈ ਕਿ ਸਮੇਂ ਸਿਰ ਤਿਆਰੀ ਅਤੇ ਪ੍ਰੋਫਾਈਲ ਅਨੁਕੂਲਤਾ ਭਵਿੱਖ ਦੇ ਡਰਾਅ ਦੇ ਵਿੱਚ ਲਾਭਦਾਇਕ ਹੋ ਸਕਦੀ ਹੈ। ਜੇਕਰ ਤੁਸੀਂ ਜਾਂ ਤੁਹਾਡਾ ਕੋਈ ਜਾਣਕਾਰ ਫ੍ਰੈਂਚ ਭਾਸ਼ਾ ਮੁਹਾਰਤ ਦੀ ਜ਼ਰੂਰਤ ਨੂੰ ਪੂਰਾ ਕਰਦਾ ਹੈ ਅਤੇ ਉਸ ਦਾ ਸੀਆਰਐਸ ਚਾਰ ਸੌ ਸੋਲਾਂ ਦੇ ਨੇੜੇ ਤੇੜੇ ਜਾਂ ਫਿਰ ਇਸ ਤੋਂ ਉੱਤੇ ਹੁੰਦਾ ਹੈ, ਤਾਂ ਹੁਣ ਸਮਾਂ ਹੈ ਕਿ ਤੁਸੀਂ ਆਪਣੀ ਪ੍ਰੋਫਾਈਲ ਤਿਆਰ ਰੱਖੋ ਅਤੇ ਦਸਤਾਵੇਜ਼ ਨੂੰ ਅਪ ਟੂ ਡੇਟ ਰੱਖੋ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।